ਅੱਜ ਤੁਹਾਡੇ ਲਈ ਇੱਕ ਭਾਅ ਦੇ ਵਿੱਚ, ਇੱਕੋ ਰੇਟ ਦੇ ਵਿੱਚ ਦੋ ਨਗੀਨੇ ਲੈ ਕੇ ਆਏ ਆ ਸੱਜਣੋ, ਵਿਕਾਊ, ਫੋਰ ਸੇਲ। ਉਹ ਕਿਵੇਂ, ਉਹ ਤੁਹਾਨੂੰ ਵੀਡੀਓ 'ਚ ਅੱਗੇ ਦੱਸਦੇ ਆ। ਘੋੜੀ ਕਾਹਦੀ, ਗਿਫਟ ਹੀ ਲੈ ਕੇ ਆਏ ਆ, ਤੋਹਫਾ ਹੀ ਲੈ ਕੇ ਆਏ ਆ ਤੁਹਾਡੇ ਲਈ ਫੋਰ ਸੇਲ, ਵਿਕਾਊ। ਇਹ ਅਬਲਖ ਘੋੜੀ ਤੁਸੀਂ ਵੇਖ ਰਹੇ ਹੋ ਤੇ ਠੰਡੀ ਵੀ ਇੰਨੀ ਹੈ, ਭਾਵੇਂ ਜਵਾਕ ਸਵਾਰੀ ਕਰ ਲੈਣ। ਆ ਸਵਾਰੀ ਕਰਦੀ ਪਿਆਰੀ ਜਿਹੀ ਗੁੜੀਆ ਜਿਹੜੀ ਤੁਸੀਂ ਦੇਖ ਰਹੇ ਹੋ, ਇਹਦੀ ਉਮਰ 15 ਤੋਂ 16 ਸਾਲ ਹੈ ਸਾਰੀ। ਤੇ ਇਹ ਕੁੜੀ ਬਹੁਤ ਹੀ ਪਿਆਰ ਨਾਲ ਸਵਾਰੀ ਕਰਦੀ ਵੀ ਤੁਸੀਂ ਦੇਖ ਰਹੇ ਹੋ ਤੇ ਘੋੜੀ ਬਹੁਤ ਚੰਗਾ ਤੁਰਦੀ ਹੈ, ਰਾਈਡਿੰਗ ਦੀ ਵੀ ਸਾਫ਼ ਹੈ, ਉਹ ਵੀ ਤੁਸੀਂ ਦੇਖ ਰਹੇ ਹੋ। ਹੁਣ ਮੈਂ ਤੁਹਾਨੂੰ ਇਹਦੀ ਡਿਟੇਲ ਦੱਸਦਾ ਤੇ ਦਿੱਤੇ ਨੰਬਰ ਤੇ ਭਾਈ ਸੰਪਰਕ ਕਰ ਲਿਓ। ਇਹ ਅਬਲਖ ਘੋੜੀ ਹੈ ਜੀ, ਉਮਰ ਇਹਦੀ ਹੈਗੀ ਹੈ 5 ਸਾਲ, ਹਾਈਟ ਫੱਟੀ ਵਾਲੀ ਐਗਜ਼ੈਕਟ ਪ੍ਰੋਪਰ 61 ਪਲੱਸ ਹੈ। ਤੇ ਵੀਰ ਹੋਣਾਂ ਦੱਸਿਆ ਕਿ ਜਿੰਨੀ ਹਾਈਟ ਆਪਾਂ ਕਹੀ ਹੈ, ਓਨੀ ਆਣ ਕੇ ਫੀਤਾ ਤੁਹਾਨੂੰ ਦੇ ਦੇਣਗੇ ਭਾਈ, ਮਿਣ ਲਿਓ। ਤੇ ਪ੍ਰੋਪਰ 61 ਪਲੱਸ ਹੈ ਘੋੜੀ ਭਾਈ, ਸੂਤਰ ਵੀ ਇੱਧਰ ਉੱਧਰ ਨਹੀਂ ਜਾਂਦੀ। ਤੇ ਜੇ ਗੱਲ ਕਰਾਂ ਹੁਣ ਮੈਂ ਗੱਭਣ ਦੀ, ਤੇ 12, 14, 15 ਦਿਨਾਂ ਤਾਈਂ ਭਾਈ ਸੂਣ ਦਾ ਟਾਈਮ ਰਹਿ ਗਿਆ ਇਹਦਾ। ਘੋੜਾ ਬਹੁਤ ਚੰਗਾ ਹੈ, ਮਧੀਰ ਪਿੰਡ ਖੜਾ ਹੈ, ਕਾਲੇ ਕਾਂਟੇ ਦਾ, DNA ਉਹਦਾ ਪਾਸ ਹੈ, 65 ਪਲੱਸ ਘੋੜਾ ਹੈ। ਉਸ ਘੋੜੇ ਦੀ ਇਹ ਗੱਭਣ ਘੋੜੀ ਹੈ ਜੋ ਕਿ 10-15 ਦਿਨਾਂ, 12 ਦਿਨਾਂ ਦੇ ਵਿੱਚ ਸੂਣ ਵਾਲੀ ਹੈ। ਸੱਜਣੋ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਘੋੜੀ ਨਹੀਂ ਸੂੰਦੀ, ਬੰਦੇ ਦੇ ਕਰਮ ਸੂੰਦੇ ਹੁੰਦੇ ਆ। ਸੋ ਤੁਸੀਂ ਵੀ ਰੱਸਾ ਝੋਲੀ ਪਵਾ ਲਓ, ਹੋ ਸਕਦਾ ਕਿ ਇਹ ਪਿਆਰਾ ਜਿਹਾ ਨਗੀਨਾ ਤੁਹਾਡੇ ਕਿੱਲੇ ਤੇ ਜਾਂਦਿਆਂ ਤੁਹਾਡੇ ਵਾਰੇ ਨਿਆਰੇ ਕਰ ਦੇ। ਇਹ ਗੱਲ ਮੇਰੀ ਯਾਦ ਰੱਖਿਓ। ਬਾਈ ਹੋਣਾਂ ਨੂੰ ਫੋਨ ਲਾ ਲਿਓ, ਬਹੁਤ ਚੰਗੀ ਘੋੜੀ ਹੈ, ਕਿਤੇ ਮੌਕਾ ਖੁੰਝ ਨਾ ਜਾਵੇ ਸੱਜਣੋ। ਤੇ ਜੇ ਗੱਲ ਕਰੀਏ ਸੱਜਣੋ ਆਪਾਂ ਇਹਦੇ ਆਪ ਦੇ ਬਾਪ ਦੀ, ਇਹਦੇ ਆਪ ਦੇ ਬਾਪ ਦਾ ਬਾਈ ਹੋਣੀਂ ਆਂਹਦੇ ਵੀ ਸਾਨੂੰ ਪਤਾ ਨਹੀਂ, ਅਸੀਂ ਕਿਸੇ ਵੀ ਗੱਲ ਦਾ ਪਰਦਾ ਨਹੀਂ ਰੱਖਣਾ ਚਾਹੁੰਦੇ ਭਰਾਵਾਂ ਤੋਂ ਵੀ ਅਨਨੋਨ ਘੋੜੀ ਹੈ, ਪਰ ਇਹ ਸਿੱਧ ਹੁੰਦਾ ਹੈ ਇਹਦੀ ਬਾਡੀ ਬਣਤਰ ਦੇਖ ਕੇ ਵੀ ਹੈ ਚੰਗੇ ਖਾਨਦਾਨ ਦੀ। ਤੇ ਅੱਗੇ ਜੇ ਇਹਨੇ ਜੰਮਣਾ, ਕਿਉਂਕਿ ਖੁੱਲੇ ਪੇਟ ਦੀ ਘੋੜੀ ਹੈ, ਬਹੁਤ ਚੰਗਾ ਇਹਨੇ ਬੱਚੇ ਜੰਮਣੇ ਆ। ਸੋ ਭਰਾਵਾਂ ਨਾਲ ਗੱਲਬਾਤ ਭਾਈ ਕਰ ਲਿਓ, ਇੱਕ ਰੇਟ ਦੇ ਵਿੱਚ ਤੁਹਾਨੂੰ ਦੋ ਨਗੀਨੇ ਮਿਲ ਜਾਣੇ ਆ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਇਹ ਵੀਡੀਓ ਕੋਈ ਭਰਾ ਚੰਗੀ ਘੋੜੀ ਦੀ ਭਾਲ ਦੇ ਵਿੱਚ ਹੈ ਜਾਂ ਗੱਭਣ ਘੋੜੀ ਦੀ ਭਾਲ ਦੇ ਵਿੱਚ ਹੈ, ਤੇ ਭਾਈ ਤੁਸੀਂ ਉਹਦੇ ਤੱਕ ਵੀਡੀਓ ਵੀ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ 'ਚ ਇਦਾਂ ਦੇ ਨਗੀਨੇ ਲੈ ਕੇ ਹਾਜ਼ਰ ਹੁੰਨੇ ਆ ਜੀ। ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।